ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਕਿੱਦਾਂ ਹੋ ਸਾਰੇ ਜਾਣੇ? ਠੀਕ ਹੋ? ਇੰਜੋਇਮੈਂਟ ਚੱਲ ਰਹੀ ਹੈ ਲਾਈਫ ਦੇ ਵਿੱਚ? ਜ਼ਰੂਰੀ ਹੈ ਭਾਈ, ਛੋਟੇ ਛੋਟੇ ਖੁਸ਼ੀਆਂ ਦੇ ਪਲ ਆ, ਉਹਨਾਂ ਨੂੰ ਵੀ ਸਾਂਭ ਕੇ ਰੱਖਿਆ ਕਰੋ, ਕਿਉਂਕਿ ਆਪਾਂ ਕਈ ਵਾਰ ਐਂ ਹੋ ਜਾਂਦਾ ਵੀ ਬੜੀਆਂ ਖੁਸ਼ੀਆਂ ਦੇ ਚੱਕਰਾਂ 'ਚ ਅਸੀਂ ਛੋਟੇ ਛੋਟੇ ਖੁਸ਼ੀ ਦੇ ਪਲ ਜਿਹੜੇ ਉਹ ਗਵਾਚ ਦਿੰਦੇ ਆ। ਸੋ ਅੱਜ ਚੱਲੇ ਹਾਂ ਜੀ ਕਾਲਜ, ਬੀਬੀ ਸ਼ਰਨ ਕੌਰ ਖਾਲਸਾ ਕਾਲਜ। ਤੇ ਗੱਲ ਐਦਾਂ ਸੀਗੀ, ਸ਼੍ਰੀ ਚਮਕੌਰ ਸਾਹਿਬ ਜਾ ਰਹੀ ਹਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਨਗਰੀ, ਵੱਡੇ ਸਾਹਿਬਜ਼ਾਦੇ ਜਿੱਥੇ ਹੋਏ ਸੀਗੇ ਸ਼ਹੀਦ। ਗੱਲ ਕੁਝ ਐਦਾਂ ਕਿ 2 ਸਾਲ ਹੋ ਗਏ ਸੀਗੇ ਐਮਏ ਕਰੀ ਨੂੰ ਤੇ ਐਮਏ ਦਾ ਸਾਨੂੰ ਡਿਗਰੀ ਨਹੀਂ ਸੀ ਮਿਲੀ। ਤੇ ਹੁਣ ਉਹ ਡਿਗਰੀ ਬਾਰੇ ਕਰਨ ਚੱਲੀ ਆ ਜੀ ਮੈਂ ਪਤਾ, ਠੀਕ ਹੈ। ਨਾਲ ਜਾਊਗੀ ਜੀ ਹਰੀ ਵਾਲੀ ਆਂਟੀ। ਉਹ ਆਂਟੀ ਤਾਂ ਕਹਿਣ ਦਾ ਭਾਵ ਐਦਾਂ ਰਸਤੇ ਚੋਂ ਪਿਕਅਪ ਕਰਾਂਗੇ ਜੀ ਉਹਨੂੰ ਆਪਾਂ, ਠੀਕ ਆ। ਚਲੋ ਜੀ ਫਿਰ, ਠੀਕ ਆ। ਸਾਡੇ ਟੋਮੂ ਬਾਬੂ ਜੀ ਬੈਠੇ ਨੇ। ਠੀਕ ਹੋ ਜੀ ਤੁਸੀਂ? ਠੀਕ ਹੀ ਚਾਹੀਦੇ ਆ। ਠੀਕ ਆ। ਸਾਡੇ ਜਹਾਜ਼ ਵਗੈਰਾ ਸਾਰੇ ਕੁਝ ਖੜੇ ਆ, ਮਾਲਕ ਦੀ ਕਿਰਪਾ ਦੇ ਨਾਲ ਮਿਹਨਤ ਜਾਰੀ ਆ, ਉਹਦੀ ਰਹਿਮਤ ਨਿਆਰੀ ਹੈ। ਸਾਡਾ ਛੋਟਾ ਜਿਹਾ ਕੱਟੂ ਬੈਠਾ ਹੈ, ਜਿਹਦਾ ਨਾਮ ਅਸੀਂ ਰੱਖਤਾ ਸ਼ਿਬੂ। ਹੈਲੋ ਸ਼ਿਬੂ। ਤੇ ਸਾਡੀਆਂ ਗਾਵਾਂ, ਠੀਕ ਆ। ਬਾਬਾ ਜੀ, ਛੇਤੀ ਛੇਤੀ ਠੀਕ ਕਰ ਦਿਓ ਜੀ ਸ਼ਾਮ ਨੂੰ। ਸਾਡਾ ਸ਼ਿਬੂ ਬੈਠਾ ਹੈ ਜੀ। ਆ ਦੇਖੋ, ਆ ਬੋਲਦਾ ਏ। ਇਹ ਬੈਠੀ ਹੈ ਜੀ ਓਹਲੇ 'ਚ, ਇਸ ਕਰਕੇ ਨਾ ਇਹਨੂੰ ਇਹ ਦਿਖ ਨਹੀਂ ਰਹੀ ਹੈਗੀ, ਆਵਾਜ਼ਾਂ ਮਾਰ ਰਹੀ ਆ ਕੱਟੀ ਨੂੰ, ਜਿਹੜੀ ਸਾਡੀ ਗਾਂ ਆ। ਹੁਣ ਚਾਚਾ ਆ ਰਿਹਾ, ਚਾਚਾ ਵਿਚਾਰਾ ਇਹਨੂੰ ਬੰਨੂਗਾ ਇੱਥੇ, ਤਾਂ ਕਰਕੇ ਫਿਰ ਉਹ ਸਾਹਮਣੇ ਤੇ ਇਹਨੂੰ ਦੇਖੂਗੀ ਵੀ ਹਾਂ ਹੈਗੀ ਆ। ਦੇਖੋ, ਵੈਸੇ ਤਾਂ ਗੱਲਾਂ ਕਰਦੀਆਂ ਇੱਕ ਦੂਜੇ ਨਾਲ। ਹੈਲੋ ਸ਼ਿਬੂ, ਕਿੱਦਾਂ? ਠੀਕ ਹੈ? ਆ ਦੇਖੋ, ਆ ਖੜੀ ਹੋਈ। ਇਹਨੂੰ ਵੀ ਐ ਫੀਲ ਹੋ ਰਿਹਾ ਕਿ ਹਾਂ, ਮੈਨੂੰ ਲੱਭਦੀ ਫਿਰਦੀ ਹੈ ਇਹਦੀ ਮੌਮ। ਪਹੁੰਚ ਗਏ ਜੀ ਅਸੀਂ ਕਾਲਜ ਸਾਡਾ ਇਹ, ਠੀਕ ਆ। ਸਭ ਤੋਂ ਪਹਿਲਾਂ ਤਾਂ ਜੀ ਇੱਥੇ ਵੇਰਵਾ ਭਰਿਆ ਜਾਣਾ ਜੀ ਇੱਥੇ ਐਂਟਰੀ ਦਾ। ਬੁਲਾਓ ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਭਾਈ ਸਾਡਾ ਸਰਟੀਫਿਕੇਟ ਨਹੀਂ ਮਿਲਿਆ, ਆਂਟੀ ਕਹਿੰਦੀ ਮੈਂ ਹੀ ਚੱਲਦੀ ਆ ਤੇਰੇ ਨਾਲ। ਆਹ ਕਢਾ ਕੇ ਲੈ ਕੇ ਆਉਣਾ ਸੀ ਅੱਜ, ਠੀਕ ਆ। ਇੱਧਰ ਸਾਡੇ ਅੰਕਲ, ਜੈਸਮੀਨ ਕੌਰ ਜੀ, ਤੇ ਇੱਧਰ ਇਹਨਾਂ ਨੇ ਕਰਨੀ ਜੀ ਸਾਡੀ ਐਂਟਰੀ। ਫਿਰ ਚੱਲਦੇ ਆ ਜੀ ਆਪਾਂ ਅੰਦਰ। ਬਹੁਤ ਵਧੀਆ ਜੀ, ਕੀ ਮੈਂ ਸਮੇਂ ਸਿਰ ਹਾਂ? ਹਾਂਜੀ ਜੀ, ਤੁਸੀਂ ਸਮੇਂ ਸਿਰ ਹੋ। ਤੇ ਇਹ ਹੈਗੀ ਜੀ ਕਾਲਜ ਦੀ ਸਾਡੀ ਦੀ ਐਂਟਰੀ, ਬੀਬੀ ਸ਼ਰਨ ਕੌਰ ਤੋਂ ਲੱਗੀ ਹੋਈ ਹੈ ਇੱਧਰ। ਤੇ ਆ ਸਾਰੇ ਐਕਟੀਵਿਟੀਜ਼ ਵਗੈਰਾ ਸਾਰਾ ਕੁਝ ਲਗਾਇਆ ਹੋਇਆ ਜੀ। ਗੁਰੂ ਨਾਨਕ ਦੇਵ ਜੀ ਦਾ ਜੀਵਨ ਅਤੇ ਸਿੱਖਿਆਵਾਂ ਸੰਖੇਪਿਤ।
ਜੀ ਆਇਆਂ ਨੂੰ ਜੀ। ਮੈਨੂੰ ਮੇਰੀ ਡਿਗਰੀ ਮਿਲ ਗਈ, ਪਰ ਡਿਗਰੀ ਲੈਣ ਲਈ ਵੀ ਜੀ ਇੱਕ ਤਾਂ ਗਰਮੀ, ਉੱਪਰ ਤੇ ਐਪਲੀਕੇਸ਼ਨਾਂ ਵਗੈਰਾ ਲਿਖੋ। ਚਲੋ ਕੋਈ ਗੱਲ ਨਹੀਂ, ਇਹਦੇ ਵਿੱਚ ਵੀ ਮੇਰੇ ਸਪੈਲਿੰਗ ਗਲਤ ਆ ਗਏ ਜੀ। ਤੇ ਦੂਸਰੀ ਗੱਲ ਇੱਦਾਂ ਕਿ ਫੇਰ ਦੋ ਐਪਲੀਕੇਸ਼ਨਾਂ ਲਿਖੀਆਂ, ਇੱਕ ਕਾਲਜ ਵੱਲੋਂ, ਇੱਕ ਆਹ ਆਪਣੀ ਯੂਨੀਵਰਸਿਟੀ ਨੂੰ ਜਾਣੀ ਆ। ਹਲੇ ਵੀ ਮੈਨੂੰ ਲੱਗਦਾ ਨਹੀਂ ਵੀ ਮੇਰੀ ਸਹੀ ਹੋ ਕੇ ਆ ਜੂਗੀ। ਪਤਾ ਨਹੀਂ ਕਿਆ ਚੱਕਰ ਹੋਇਆ, ਕਿਆ ਨਹੀਂ, ਪਤਾ ਨਹੀਂ ਦਿਨੇ ਖਰਾਬ ਚੱਲਦੇ, ਪਤਾ ਨਹੀਂ ਕੀ ਕੁਝ ਹੋ ਰਿਹਾ ਹੈ। ਚਲੋ ਦੇਖਦੇ ਅਗਲਾ ਪ੍ਰੋਸੈਸ ਕੀ ਹੁੰਦਾ। ਲਓ ਭਾਈ, ਮੇਰੇ ਅਤੇ ਆਂਟੀ ਦੇ ਨਾਨਕੇ ਆਪਾਂ ਪੁੱਜ ਗਏ ਆ ਬੀਬੀ ਦੇ ਕੋਲ। ਬੀਬੀ ਬੁਲਾਓ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਪੁੱਤ, ਅੱਜ ਮੇਰੀ ਆਈ ਗਈ ਹੈ ਜੈਸਮੀਨ, ਮੈਨੂੰ ਮਿਲਣ ਆਈਆਂ ਚਮਕੌਰ, ਕੋਈ ਕੰਮ ਆਈਆਂ ਹੋਣੀਆਂ, ਉਰੇ ਨੂੰ ਆ ਗਈਆਂ। ਬਹੁਤ ਵਧੀਆ ਹੋ ਗਿਆ।
ਬਹੁਤ। ਚੱਲ ਅਸੀਂ ਕਿਹਾ ਵੀ ਆ ਬੀਬੀ ਨੂੰ ਵੀ ਮਿਲ ਚੱਲੀਏ।
ਕਾਲਜ ਕੰਮ ਆਈਆਂ ਤੀਆਂ ਥੋੜਾ ਜਿਹਾ।
ਕਾਲਜ 'ਚ ਕੰਮ ਤਾਂ ਇਹਨੂੰ ਖਾਸਾ ਅੱਜ, ਖਾਸਾ ਕਿ ਸਰਟੀਫਿਕੇਟ ਲੈਣਾ ਤਾਂ ਉਹਦੇ ਵਿੱਚ ਥੋੜਾ ਜਿਹਾ ਗਲਤ ਨਿਕਲ ਹੋ ਗਿਆ।
ਤਾਂ ਕਰਕੇ। ਹਾਂ।
ਫੇਰ ਕਹਿੰਦੀ ਚੱਲ ਫਿਰ ਹੁਣ ਆਪਾਂ ਬੀਬੀ ਨੂੰ ਮਿਲੇ।
ਥੱਕ ਗਈਆਂ ਫਿਰ ਬੀਬੀ ਅਸੀਂ। ਅਸੀਂ ਕਿਹਾ ਚੱਲ ਬੀਬੀ ਕੋਲ।
ਥੱਕ।
ਹਾਂ।
ਫਿਰ ਅਸੀਂ ਉਰੇ ਨੂੰ ਆ ਗਈਆਂ।
ਹਾਂ।
ਨਾ ਕੋਈ ਨਾ, ਥੋੜਾ ਘਰ ਹੈ।
ਹਾਂ।
ਰੋਕਦੇ ਅੱਜ ਰਹੋ ਸਮਾਂ ਮੇਰੇ ਕੋਲ।
ਹਾਂ।
ਬਸ ਬੀਬੀ ਫੇਰ ਆਉਂਗੇ।
ਫੇਰ ਆਉਂਗੇ ਰਹਿਣ। ਆਂਟੀ ਦੇ ਵੀ ਨਾਨਕੇ ਉਰੀ ਆ ਬੀਬੀ।
ਹਾਂ।
ਅੱਛਾ।
ਪਤਾ ਬੀਬੀ ਨੂੰ, ਉਹ ਮੋਹਣੇ
ਅੱਛਾ, ਮੋਹਣੇ ਦਾ ਹੀ ਉਹ।
ਹਾਂ, ਹਾਂ।
ਅੱਛਾ, ਹਾਂ। ਉਹ ਤੇਰੀ ਮਾਮੇ ਦੀ ਥੋੜੀ?
ਹਾਂ, ਹਾਂ, ਮਾਮੇ ਦੇ।
ਮਰਲੀ ਉਹ।
ਹਾਂ, ਨਾਨੀ ਤੀ ਸਾਡੀ ਮਰਲੀ।
ਮਰਲੀ।
ਹਾਂ। ਨਾਨਾ ਸਾਡਾ ਬਥੇਰਾ ਦਲੇਰ ਤਾ।
ਕਿਆ ਲੇਖਾ।
ਬਚਨਾ।
ਹਾਂ, ਬਹੁਤ।
ਹਾਂ, ਉਹ ਬਥੇਰਾ ਦਲੇਰ।
ਗਾਂ ਮੁੰਡੇ ਵੀ ਬਹੁਤ ਠੀਕ ਹੈ।
ਹਾਂ।
ਮੁੰਡੇ ਵੀ ਬਹੁਤ ਚੰਗੇ।
ਔਰ ਜਦ ਵੀ ਅਸੀਂ ਕਿਤੇ ਆਉਣਾ ਜੈਸਮੀਨ, ਉਹਨੇ ਐਂ ਕਹਿਣਾ ਵੀ ਕਿਆ ਮੈਂ ਅਸੀਂ ਆਪਣੇ ਦੋਹਤਿਆਂ ਬਣਾ ਦਈਏ, ਕਿਆ ਖਿਲਾ ਦਈਏ ਅਸੀਂ।
ਅੱਛਾ, ਅੰਨਾ ਕਰਦੇ ਤੇ।
ਹਾਂ, ਸੱਚੀ। ਇੱਕ ਗੇਲੀ ਅਸੀਂ ਆਈਆਂ, ਨਾਨੀ ਨੂੰ ਕਹਿੰਦਾ, ਐਂ ਕਰ, ਕੜਾਹ ਬਣਾ ਲੈ।
ਅੱਛਾ।
ਮੈਂ ਲਿਆਉਣਾ ਸੂਜੀ ਜਾ ਕੇ। ਸੂਜੀ ਲਿਆਇਆ, ਕੜਾਹ ਬਣਾਈ, ਖੀਰ ਬਣਾਈ।
ਦੇਖ ਲਾ ਅਗਲੇ।
ਦੇਸੀ ਘੀ ਦਾ ਕੜਾਹ ਬਣਵਾਇਆ। ਕਹਿੰਦਾ, ਮੇਰੀਆਂ ਦੋਹਤੀਆਂ ਨੇ ਕਿਹੜੇ ਰੋਜ਼ ਆਉਣਾ। ਦੇਖ ਲਾ।
ਜਦ ਕੜਾਹੇ ਖਾਂਦੇ ਤੇ ਬਹੁਤ ਮਸ਼ਹੂਰ।
ਹਾਂ, ਕਹਿੰਦਾ ਮੇਰੇ ਕਿਹੜੇ ਦੋਹਤੀਆਂ ਰੋਜ਼ ਦੁਨੀਆ ਰਹਿੰਦੀਆਂ ਐ, ਦੇਸੀ ਘੀ ਦਾ ਕੜਾਹ ਬਣਾ। ਨਾਨੀ ਨੇ ਭਾਈ ਦੇਸੀ ਘੀ ਦਾ ਕੜਾਹ ਬਣਾਇਆ।
ਅੱਛਾ, ਫਿਰ ਖਾਧਾ ਚਾਵਾਂ ਨਾਲ।
ਮਾਹਾਂ ਦੀ ਬਣੀ ਹੋਈ ਤੀ ਦਾਲ।
ਆਏ ਹਾਏ।
ਮੱਕੀ ਦੀਆਂ ਬਣਾਈਆਂ ਹੋਈਆਂ ਰੋਟੀਆਂ।
ਆਏ ਹਾਏ ਹਾਏ, ਮੂੰਹ 'ਚ ਪਾਣੀ ਆਉਂਦਾ।
ਬੜਾ ਜਾਣੀ ਮਜ਼ਾ ਆਇਆ ਖਾ ਕੇ।
ਹਾਂ, ਚਲੋ ਵਧੀਆ ਭਾਈ।
ਕਹਿੰਦੇ ਹੁੰਦੇ ਬੀਬੀ ਮੇਰੀ ਗੱਲ ਹੈ ਬੀਬੀ, ਨਾਨੀ ਨਾਲ ਨਾਨਕੇ, ਦਾਦੀ ਨਾਲ ਦਾਦਕੇ।
ਚੰਗੇ ਬੰਦੇ ਚੰਗਿਆਂ ਦਾ ਨਾਮ ਹਾਂ, ਬਸ।
ਹੈਨੀ?
ਹਾਂ।
ਨਾਨੀ ਨਾਲ ਤਾਂ ਨਾਨਕੇ ਆ।
ਹਾਂ।
ਦਾਦੀਆਂ ਨਾਲ ਦਾਦਕੇ ਆ।
ਦਾਦਕੇ ਆ।
ਦਾਦਕੇ।
ਹੈਨੀ? ਮਾਂ ਨਾਲ ਪਿਓਕੇ ਆ।
ਹਾਂ। ਇਹ
ਸੱਸ ਨਾਲ ਸਹੁਰੇ ਆ।
ਸਹੁਰੇ ਆ।
ਇਹ ਮਾਇਆ ਦੀ ਹੁੰਦੀ ਹੈ।
ਹਾਂ, ਸਹੀ ਗੱਲ ਆ।
ਜਿੰਨਾ ਚਿਰ ਮਾਇਆ, ਓਨਾ ਚਿਰ ਹੈ।
ਹੋਰ ਵੀ ਗੱਲ ਆ ਨਾ, ਜਿੰਨਾ ਤੱਕ ਮਾਂ ਬਾਪ ਬੈਠਾ, ਓਨਾ ਤੱਕ ਅਸੀਂ ਜ਼ੋਰ ਨਾਲ ਜਾ ਆਉਣਾ।
ਜਾ ਆਉਣਾ, ਉਹ ਤੇ ਬਾਅਦ ਚ ਖਤਮ ਹੈ।
ਉਹਦੇ ਬਾਅਦ ਸਾਨੂੰ ਐ ਹੋਣਾ ਵੀ ਅਸੀਂ ਕਿੱਥੇ ਬੈਠੀਏ, ਸਾਨੂੰ ਕੋਈ ਇੱਥੋਂ ਨਾ ਕਹਿ ਦੇਵੇ, ਸਾਨੂੰ ਐ ਨਾ ਕਹਿ ਦੇਵੇ ਕੋਈ। ਅਸੀਂ ਡਰਦਿਆਂ ਨੇ ਚਾਹ ਦਾ ਘੁੱਟ ਵੀ ਮੰਗਣਾ। ਹੁਣ ਜਿੱਕਣ ਤੇ ਵੀ ਅਸੀਂ ਜ਼ੋਰ ਨਾਲ ਬਣਵਾ ਲਈ ਚਾਹ, ਫੜ ਦੇ ਕੇ ਆ ਗਏ, ਬੀਬੀ ਚਾਹ ਬਣਵਾ ਲਾ।
ਤੁਹਾਡੇ ਨਾਨਕੇ ਹੈ ਭਾਈ।
ਹੈ ਨਾ?
ਉਹੀ ਗੱਲ ਆ।
ਫੇਰ?
ਸਹੀ ਆ, ਆਪਣੇ ਉੱਪਰ ਜ਼ੋਰ ਜਿਹਨੂੰ ਕਹਿੰਦੇ।
ਆਪਣੇ ਪਰ ਜ਼ੋਰ ਹੁੰਦਾ।
ਬੇਸ਼ੱਕ ਮੂਹਰੇ ਵਾਲਾ ਬੰਦਾ ਚੰਗਾ ਹੀ ਹੋਵੇ, ਮੰਨ ਕੇ ਚਲੋ, ਸਾਨੂੰ ਲੱਗੀ ਜਾਣਾ।
ਅਸੀਂ ਕਹੀਏ ਅਸੀਂ ਬਹੂਆਂ ਪਰ ਸਾਡਾ ਕੋਈ ਜ਼ੋਰ ਨਹੀਂ ਹੈਗਾ।
ਨਾ।
ਫੇਰ ਇਹ ਗੱਲ ਹੁੰਦੀ ਆ।
ਬੀਬੀ, ਉਹ ਸਾਉਣ ਸ਼ੁਰੂ ਹੋ ਗਿਆ।
ਹਾਂ।
ਕੁਛ ਦੱਸ ਤਾਂ ਦੇ, ਕੋਈ ਗੱਲ ਸੁਣਾ ਦੇ ਸਾਉਣ ਦੀ।
ਜਿਹੜੇ ਸਾੜੀਆਂ ਦੀਆਂ ਗੱਲਾਂ ਉਹ ਹੁਣ ਹੈ ਨਹੀਂ।
ਹੈ ਨਹੀਂ।
ਨਹੀਂ, ਦੱਸ ਤਾਂ ਦੇ ਵੀ ਪਹਿਲਾਂ ਕਿਆ
ਝੂਟੇ ਕਰਦੀਆਂ।
ਕਰਦੀਆਂ, ਸੱਚੀ ਗੱਲ ਆ।
ਪੀਂਘਾਂ ਪਾਉਂਦੀਆਂ, ਗਿੱਧੇ ਪਾਉਂਦੀਆਂ।
ਹਾਂ।
ਕੋਈ ਬੋਲੀ ਤਾਂ ਸੁਣਾ ਦੇ ਫਿਰ।
ਗਾਉਂਦੀਆਂ ਤੀਆਂ।
ਕਿਆ ਦੇਖੋ।
ਕੋਈ ਲਿਖਾ।
ਬੋਲੀ ਤਾਂ ਸੁਣਾ ਦੇ ਫਿਰ ਕੋਈ ਸਾਉਣ ਪਰ।
ਇਹ ਬੀਬੀ ਸਾਉਣ ਚੜ੍ਹਦੇ ਲੱਗ ਜਾਂਦੇ ਜਾਂ ਪੀਂਘਾਂ ਸੰਗਰਾਂਦ ਚੜ੍ਹਦੇ ਮਹੀਨਾ ਪਾਉਣ, ਝੂਟ ਲੈਣ।
ਕੱਦੀਆਂ।
ਹਾਂ।
ਅੱਛਾ।
ਦੁਪਹਿਰੇ ਨੂੰ ਕੰਮ ਕੁਮ ਕਰਕੇ।
ਕੰਮ ਕੁਮ ਕਰਕੇ ਲੱਗ ਜਾਣਾ।
ਹਾਂ।
ਝੂਟਣ।
ਚੱਲ ਭਾਈ ਝੂਟ ਕੇ
ਝੂਟ ਕੇ ਆਉਣਾ, ਹਾਂ।
ਹੁਣ ਉਹ ਗੱਲਾਂ ਹੀ ਨਹੀਂ।
ਹੁਣ ਨਹੀਂ ਹੈਗੀ ਬੀਬੀ, ਹੁਣ ਤਾਂ ਚਾਰ ਤੀਵੀਆਂ ਇਕੱਠੀਆਂ ਹੋ ਕੇ ਨਹੀਂ ਬੈਠ ਸਕਦੀਆਂ।
ਮੈਂ ਕਹਿੰਦੀ ਇੱਕ ਦੂਜੇ ਨੂੰ ਬੁਲਾਉਂਦੀਆਂ ਨਹੀਂ।
ਹਾਂ, ਵੀ ਹਾਏ ਰੱਬਾ, ਜੇ ਉਹ ਵੀ ਕਿਸੇ ਗੱਲੇ ਕਹਿੰਦੇ ਪਤਾ ਨਹੀਂ ਕਿਹਦੀਆਂ ਚੁਗਲੀਆਂ ਕਰਨ ਲੱਗੀਆਂ।
ਹਾਂ, ਜੇ ਖੜੀਆਂ ਵੀ ਤਾਂ ਐਂ ਹੋ ਜਾਂਦਾ ਹੈ ਵੀ ਕਿਤੇ ਸਾਨੂੰ ਬੁਲਾ ਨਾ ਲਵੇ ਕੋਈ।
ਕੋਈ, ਬਸ।
ਐਸਾ ਜ਼ਮਾਨਾ ਆ ਗਿਆ।
ਜ਼ਮਾਨਾ ਮਾੜਾ ਆ ਗਿਆ, ਪਰ ਜ਼ਮਾਨਾ ਉਹੀ ਆ ਬੀਬੀ, ਜ਼ਮਾਨਾ ਉਹੀ ਆ, ਪਰ ਕਿਆ ਕਰਨ, ਜਿਹੜੀ ਹੁਣ ਦੀ ਪੀੜ੍ਹੀ ਆ ਨਾ, ਉਹ ਮਾੜੀ ਆ।
ਹੁਣ ਦੇ ਜਿਹੜੇ ਨਿਆਣੇ, ਹੁਣ ਦੀਆਂ ਬਹੂਆਂ, ਸਭ ਬਦਲੇ ਹੋਏ।
ਹਾਂ। ਬਦਲੇ ਦੀਆਂ, ਹਾਂ।
ਬਦਲੇ ਹੋਏ।
ਹਾਂ।
ਮੋਹ ਨਹੀਂ ਰਿਹਾ ਕਿਸੇ ਦਾ।
ਕਹਿੰਦੇ ਛੱਕਾਂ ਪੂਰਦੇ ਅੰਮਾਂ ਦੇ ਜਾਏ।
ਹਾਂ, ਤਾਏ ਚਾਚੇ ਮਤਬਲ ਦੇ।
ਦੇ।
ਉਹ ਵੀ ਛੱਕਾਂ ਤਾਂ ਪੂਰੂਗੇ ਜਿੰਨਾ ਚਿਰ ਮਾਂ ਏ।
ਮਾਂ ਏ। ਉਹਤੇ ਬਾਅਦ ਕੋਈ ਆਸ ਨਾ ਰੱਖੋ ਕੋਈ ਨਹੀਂ ਕਿਸੇ ਦੀ ਆਸ ਰੱਖੋ ਵੀ ਹਾਂ ਭਾਈ ਸਾਡੇ ਕੋਈ ਆਊਗਾ ਜਾਂ ਸਾਡੇ ਭਾਈ ਆਊਗਾ, ਸਾਡੀ ਭਰਜਾਈ ਆਊਗੀ, ਪਰ ਕੋਈ ਕਿਸੇ ਦਾ ਮਤਲਬ
ਕਿਸੇ ਨੂੰ ਨਹੀਂ ਪੁੱਛਦਾ। ਨਹੀਂ। ਇਹ ਤਾਂ ਵਿਹਲੇ ਵਹਿਮ ਆਪਾਂ ਨੂੰ, ਕੋਈ ਕਿਸੇ ਨਾਲ ਕੋਈ ਨਹੀਂ ਪੁੱਛਦਾ।
ਹਾਂ, ਹਾਂ, ਹਾਂ।
ਸਭ ਦੁਨੀਆ ਮਤਲਬ
ਮਤਲਬ ਦੀ ਆ। ਜੇ ਤੇਰੇ ਕੋਲ 4 ਰੁਪਈਆ ਹੋਣਗੇ ਬੀਬੀ, ਤੇਰੇ ਕੋਲ ਸਾਰੇ ਭੱਜੇ ਆਉਣਗੇ।
ਹਾਂ, ਜੇ ਹੋਊਗਾ ਹੀ
ਜੇ ਤੇਰੇ ਕੋਲ ਕੋਈ ਹੋਊਗਾ ਨਹੀਂ ਨਾ, ਤੈਨੂੰ ਅਗਲੇ ਨੇ ਕਹਿਣਾ ਨਾ ਪਾਸੇ ਰਹੋ ਭਾਈ, ਇਹਦਾ ਕਿਸੇ ਮੰਗ ਨਾ ਲਵੇ ਕੁਛ।
ਹਾਂ,
ਨਹੀਂ।
ਮੰਗੇ ਨਾ ਲਵੇ, ਹਾਂ।
ਹਾਂ, ਸਹੀ ਗੱਲ ਆ।
ਉਹ ਗੱਲਾਂ ਨਹੀਂ ਤੀ, ਪੁਰਾਣੀਆਂ ਗੱਲਾਂ ਨਹੀਂ ਰਹੀਆਂ।
ਉਹ ਗੱਲਾਂ ਬੀਬੀ ਮੇਰੀ ਗੱਲ ਸੁਣ, ਅੱਗੇ ਰਿਸ਼ਤੇਦਾਰ ਆਉਣ ਤੇ ਚਾਅ ਚੜ੍ਹਦਾ ਤਾਂ ਰਿਸ਼ਤੇਦਾਰ ਆਉਣਾ।
ਹਾਂ, ਹੁਣ ਕਿੱਥੇ?
ਹੁਣ ਕਿੱਥੇ? ਹੁਣ ਤਾਂ ਸੇਕ ਪੈ ਜਾਂਦਾ ਵੀ ਹਾਏ ਸਾਨੂੰ ਚੁੱਲ੍ਹੇ 'ਚ ਮੁੱਲ ਮਰਨਾ ਪੈਣਾ।
ਵੀ ਰੋਟੀ ਪਕਾਉਣੀ ਪੈਣੀ।
ਹੁਣ ਪਹਿਲਾਂ
ਰਿਸ਼ਤੇਦਾਰ ਆ ਗਿਆ, ਰੋਟੀ ਦੇਣੀ ਪੈਣੀ।
ਦੇਣੀ ਪੈਣੀ ਆ, ਹਾਂ। ਹੈਂ, ਇਹ ਗੱਲ ਆ।
ਹੁਣ ਤਾਂ ਹੀ ਤਾਂ ਫਿਰ ਰੱਬ ਦੂਰ ਹੋ ਗਿਆ।
ਦੂਰ ਹੋ ਗਿਆ, ਸਹੀ ਗੱਲ ਆ। ਜਿਹੇ ਜਿਹੇ ਬੰਦੇ ਹੋ ਗਏ, ਉਹੋ ਜਿਹੇ ਰੱਬ ਹੋ ਗਏ। ਹਾਂ।
ਚਲੋ।
ਕਿਸੇ ਦਾ ਪਿਆਰ ਨਹੀਂ ਰਿਹਾ।
ਹਾਂ, ਪਿਆਰ ਹੈ ਹੁਣ ਤਾਂ ਬੀਬੀ ਜ਼ਮਾਨਾ ਦਿਨ ਪਰ ਦਿਨ ਮਾੜਾ ਆਉਂਦਾ ਹੈ।
ਕੋਈ ਕਿਸੇ ਦਾ ਪਿਆਰ ਕਰਕੇ ਰਾਜ਼ੀ ਨਹੀਂ।
ਰਾਜ਼ੀ ਨਹੀਂ ਹੈਗਾ।
ਫਿਰ ਮਨ ਪਿੱਛੇ ਆਪੇ ਪਈ ਜਾਂਦਾ।
ਜੇ ਹੁਣ ਤੁਸੀਂ, ਹੁਣ ਅਸੀਂ ਆਈਆਂ, ਜੇ ਤੁਸੀਂ ਹੁਣ ਸਾਤੇ ਦੂਰ ਦੂਰ ਰਹੀ, ਵੈਸੇ ਤਾਂ ਅਗਲਾ ਕਹਿਣਾ ਲੈ ਕਿਆ ਕਰਨਾ ਉੱਥੇ ਜਾ ਕੇ, ਬੀਬੀ ਦਾ ਦੂਰ ਦੂਰ ਜਾਈਏ ਸਾਤੇ, ਹੈ ਨਹੀਂ ਜੈਸਮੀਨ?
ਹੁੰਦਾ ਵੀ ਤਿਉੜੀਆਂ ਪਾ ਲੈਂਦੀ ਆ ਦੇਖ ਕੇ, ਅਸੀਂ ਕਾਹਤੇ ਜਾਈਏ?
ਜਾਈਏ ਕਿਆ।
ਹੋ ਜਾਂਦੀ ਆ ਗੱਲ ਇਹ।
ਮੈਨੂੰ ਤਾਂ ਬਥੇਰਾ ਧੀਏ ਚਾਅ ਚੜ੍ਹਿਆ, ਮੈਂ ਤਾਂ ਕਹਿੰਦੀ ਰਹੋ।
ਨਹੀਂ, ਉਹ ਨਹੀਂ ਗੱਲ ਹੈ ਕਿ ਤੂੰ ਸਾਡੀ ਮਾਂ ਹੈ।
ਹਾਂ।
ਮਾਵਾਂ ਨੂੰ ਤਾਂ ਹੁੰਦਾ ਹੈ।
ਮਾਵਾਂ ਨੂੰ ਧੀਆਂ ਦਾ ਹੁੰਦਾ ਹੀ ਆ।
ਹੁੰਦਾ ਨਾ, ਠੀਕ ਆ ਗੱਲ ਵੀ ਜੇ ਹੁਣ ਆਪਾਂ ਕੱਲ ਨੂੰ ਬਗਾਨੀਆਂ ਕਹਿ ਦੇਣਗੀਆਂ ਵੀ ਹੋਗਾ ਨਹੀਂ ਜਾਣ ਦੋ, ਚੱਲ ਕੰਮ ਬਹੁਤ ਆ, ਚੱਲ ਜਾਓ ਭਾਈ ਫਿਰ।
ਹਾਂ, ਕੋਈ ਨਹੀਂ ਕਹਿੰਦਾ।
ਇਹ ਗੱਲ ਮਤਲਬ ਦੀ ਆ, ਸਹੀ ਗੱਲ ਹੈ ਜੀ।
ਸਭ ਦੁਨੀਆ ਮਤਲਬ ਮਤਲਬ ਨੂੰ ਫਿਰਦੇ, ਜਿੱਧਰ ਮਤਲਬ ਨਿਕਲ ਗਿਆ, ਕੋਈ ਕਿਸੇ ਦਾ
ਹੁਣ ਤਾਂ ਦੇਖੋ ਕੋਈ ਕਿਸੇ ਦਾ, ਹਾਂ, ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ ਗੱਲ, ਬਗਾਨੇ ਨੂੰ ਪੁੱਤ ਬਣਾ ਲਓ, ਉਹ ਨਹੀਂ ਬਣਦਾ।
ਨਾ। ਆਪਣੇ ਨੂੰ ਬਣਾ ਲੈ, ਉਹ ਵੀ ਨਹੀਂ ਬਣਦਾ।
ਬਣਦਾ। ਠੀਕ ਹੈ ਗੱਲ?
ਹਾਂ।
ਵੀ ਇਹਦੇ ਨਾਲੋਂ ਤਾਂ ਵੀ ਬਿਹਤਰ ਉਨਾ ਕੇ ਰੱਖੋ।
ਆਪਣਾ ਕੋਈ ਵੀ ਨਹੀਂ।
ਹਾਂ।
ਇਹ ਆਪਣਾ ਤਾਂ ਇੱਕ ਰੱਬ ਉਹੀ ਸਾਡਾ ਬਾਪ
ਮਹਾਰਾਜ ਬਸ, ਹਾਂ। ਸਹੀ ਗੱਲ।
ਤੁਸੀਂ ਉਮੀਦ ਰੱਖੋ ਹੀ ਨਾ ਵੀ ਤੁਹਾਡਾ ਕੋਈ ਕਰੂਗਾ।
ਹਾਂ, ਰੱਖੀ ਨਹੀਂ।
ਰੱਖੋ ਹੀ ਨਾ ਉਮੀਦ, ਕਾਹਦੇ ਕੋਈ ਕੁਛ ਕਰ ਲੂ।
ਬਾਪ ਹੈ।
ਅਸੀਂ ਕਹਿੰਦੇ ਆ ਨਾ, ਸਵੇਰੇ ਉੱਠ ਕੇ ਇਹੀ ਕਹਿੰਦੇ ਆ ਮਹਾਰਾਜ ਨੂੰ ਵੀ ਮਹਾਰਾਜ ਤੂੰ ਦੁੱਖ ਦਲਿੱਦਰ ਨਾ ਪਾਈਂ ਸਾਡੇ ਪਰ, ਪਰਮਾਤਮਾ ਨੇ ਜਾਣਾ ਤਾਂ ਚੱਲਦੇ ਫਿਰਦੇ ਲੈ ਜੀ।
ਉਹੀ ਹੈ। ਮੈਂ ਤਾਂ ਧੀਏ ਆਹੀ ਗੱਲ ਮੇਰ ਲਈ ਆਪਣੀ।
ਕਿਸੇ ਦੇ ਪਰਨੀ ਨਾ ਪਾਈਂ। ਕਿਸੇ ਦੇ ਪਹੁੰਚ ਨਾ ਪਰਾਈ ਵੀ ਹਾਏ ਰੱਬਾ ਸਾਨੂੰ ਬੈਠਿਆਂ ਨੂੰ ਕੋਈ ਪੂਜੂਗਾ ਜਾਂ ਸਾਨੂੰ ਰੋਟੀ ਦਊਗਾ। ਐਨੀ ਆਸ ਤਾਂ ਮਹਾਰਾਜ ਤੂੰ ਤਕਾਈਓ ਨਾ ਸਾਨੂੰ।
ਮੈਂ ਤਾਂ ਹੁਣ ਇਹੀ ਤੱਕ ਲਈ ਵੀ ਮੇਰਾ ਉਹੀ ਹੈ।
ਬਸ।
ਨੀਲੀ ਛੱਤ ਵਾਲਾ ਏ।
ਉਹੀ, ਉਹੀ ਹੈ।
ਬਸ ਕੋਈ ਨਹੀਂ।
ਕੋਈ ਨਹੀਂ ਕਿਸੇ ਦਾ ਹੈਗਾ ਜੀ।
ਕੋਈ ਨਹੀਂ ਹੈਗਾ, ਮੈਂ ਕਿਸੇ ਨੂੰ ਆਪਣਾ ਬਣਾਉਂਦੀ ਨਹੀਂ।
ਨਾ ਦੇਖੋ ਜੀ, ਕੋਈ ਕਿਸੇ ਦਾ ਨਾ ਧੀ ਨਾ ਪੁੱਤ, ਨਾ ਕੋਈ ਜਵਾਈ, ਨਾ ਕੋਈ ਹੋਰ ਚਾਚਾ ਤਾਇਆ ਚੋਂ ਕੋਈ ਕਿਸੇ ਦਾ ਨਹੀਂ ਹੈਗਾ।
ਨਹੀਂ, ਨਹੀਂ, ਧੀਆਂ ਹੈਗੀਆਂ।
ਧੀਆਂ, ਫਿਰ ਜਦ ਤੱਕ ਸੁਣੋ ਮੇਰੀ ਗੱਲ, ਜੇ ਆਪਣਾ
ਧੀਆਂ ਜਿੰਨਾ ਚਿਰ ਆਪਾਂ ਜਿਉਂਦੀਆਂ।
ਜੇ ਬਗਾਨਾ ਚੱਜ ਦਾ ਨਾ, ਬਗਾਨਾ ਚੱਜ ਦਾ ਤਾਂ ਧੀਆਂ ਆਪਣੀਆਂ।
ਹਾਂ। ਹਾਂ।
ਠੀਕ ਹੈ ਗੱਲ? ਜੇ ਬਗਾਨਾ ਮਾੜਾ ਹੋਵੇ ਨਾ, ਤਾਂ ਧੀਆਂ ਵੀ ਜੁੱਤੀਆਂ ਮਾਰਦੀਆਂ ਕੱਲ੍ਹ ਨੂੰ।
ਬਸ।
ਧੀਆਂ ਵੀ ਜੁੱਤੀਆਂ ਮਾਰਦੀਆਂ। ਸੌਆਂ ਚੋਂ ਕੋਈ ਧੀ ਹੋਊਗੀ, ਕਹੂਗੀ ਵੀ ਮੇਰੀ ਮਾਂ ਹੈ। ਮਾਂ ਨੂੰ ਤਾਂ, ਧੀ ਨੂੰ ਤਾਂ ਹੁੰਦਾ ਸਦਾ ਹੀ ਵੀ ਸਾਡੀ ਮਾਂ ਹੈ। ਜਿਹੜੇ ਬਗਾਨੇ ਉਹਨਾਂ ਕਹਿਣਾ, ਤੂੰ ਤਾਂ ਰੋਜ਼ ਤੇਰੀ ਤੁਰੀ ਰਹਿੰਦੀ ਆਪਣੀ ਮਾਂ ਕੋਲ, ਉਹ ਤਾਂ ਬਿਮਾਰ, ਉਹਨੂੰ ਤਾਂ ਬਿਮਾਰ ਹੀ ਰਹਿਣਾ ਹੈ।
ਇੱਕਣੇ ਕਹਿੰਦੇ।
ਕਿ ਨਹੀਂ?
ਇੱਕਣੇ।
ਹਾਂ, ਇਹ ਗੱਲ ਨੋਟ ਕਰੀਂ ਕਦੇ ਬੀਬੀ।
ਨਾ, ਨਾ, ਮੈਂ ਕਰ ਲਈ।
ਹਾਂ।
ਮੇਰਾ ਹੋ, ਮੈਂ ਆਪਣੇ ਪੇਕੇ ਜਾਂਦੀ ਹਾਂ।
ਹਾਂ, ਫੇਰ ਦੇਖ ਲੈ। ਮੈਂ ਤੁਹਾਨੂੰ ਦੱਸਦੀ ਹਾਂ ਗੱਲ।
ਹਾਂ।
ਮੇਰੇ ਖਿਆਲ ਨਾਲ
ਮੈਂ ਫੁਕਰੀਆਂ ਨਹੀਂ ਮਾਰਦੀ।
ਸਾਲ ਮਗਰੋਂ ਗਈ ਹਾਂ ਖਰਾ ਮੈਂ ਆਪਣੀ ਹੁਣ ਬੀਬੀ ਨੂੰ ਮਿਲਣ।
ਹਾਂ।
ਖਰਾ 1.5 ਸਾਲ ਹੋ ਗਿਆ।
ਹਾਂ।
ਠੀਕ ਆ, ਘਰ ਜਿਹੋ ਜਿਹਾ ਕੋਈ ਮਾਣ ਆਦਰ ਕਰਦਾ, ਮਾਂ ਬਾਪਾ ਕਰਕੇ ਮਾੜਾ ਮੋਟਾ ਜਾਈ ਚਲੀ ਜਾਈਦਾ।
ਬਸ।
ਮੈਂ ਕਹਿ ਦਿੰਦੀ ਆ ਵੀ ਜਿੱਦਣ ਦੇ ਬੀਬੀ ਨੇ ਜਾਂ ਭਾਪੇ ਨੇ ਜੇ ਕੋ ਹੋ ਗਿਆ, ਮੁੜ ਕੇ ਬਾਨਗੜ ਦਾ ਮੂੰਹ ਨਹੀਂ ਦੇਖਣਾ ਸੀ ਆ ਕੇ। ਕਿਆ ਲੋੜ ਆ ਦੇਖਣੇ ਦੀ?
ਨਾ, ਨਾ।
ਹਾਂ, ਜਿਹੋ ਜਿਹਾ ਕਹਿੰਦੇ ਹੁੰਦੇ ਆ, ਅਗਲਾ ਬੋਲਦਾ, ਜੇ ਅਗਲਾ ਸੇਰ ਦਾ ਆਪਾਂ 2 ਸੇਰ ਦੇ ਆ, ਠੀਕ ਹੈ।
ਉਹਦੇ ਚਰਨੀ ਲੱਗੋ ਜਿਹਨੇ ਪਾਰ ਕੱਢਣਾ।
ਰੋਟੀ ਤਾਂ ਬੀਬੀ ਦੇਖ ਆਪਾਂ ਨੂੰ ਕਹਿੰਦੇ ਵੀ ਪਰਮਾਤਮਾ ਨੂਨ ਨਾਲ ਦੇਈ ਜਾਵੇ।
ਇੱਜ਼ਤ ਦੀ ਹੋਵੇ, ਬੇਇੱਜ਼ਤੀ ਦੀ ਤਾਂ ਲੋੜ ਹੀ ਨਹੀਂ।
ਬਸ, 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 ਠੀਕ ਹੈ ਗੱਲ।
ਦਵੇ ਆਪਣੇ ਘਰ ਮਹਾਰਾਜ, ਆਪਣੇ ਘਰ ਬੈਠੇ ਇੱਜ਼ਤ ਦੀ ਰੋਟੀ ਨਹੀਂ, ਚਾਹੇ ਨੂਨ ਗੈਲ ਹੋਵੇ।
ਹੁਣ ਦੇਖੋ ਆਪਣਾ ਕੰਮ ਕਰਦੇ ਆ, ਜੈਸਮੀਨ ਆ ਕਨੀ, ਜੇ ਕੋਈ ਆਉਂਦੇ, ਆਪਣਾ ਜੈਸਮੀਨ ਤੇ ਲਈ ਦੀ ਹੈ ਚੀਜ਼। ਹਾਂ। ਹੋਰ ਆਪਣਾ ਜਿਹਦੇ ਮਰਜ਼ੀ ਜਾ ਕੇ ਵੜ ਜਾਵਾਂ ਬੀਬੀ ਮੈਂ।
ਨਾ, ਨਾ, ਤੈਨੂੰ ਤਾਂ ਕੋਈ ਜਵਾਬ ਨਹੀਂ।
ਮੈਨੂੰ ਕਿਸੇ ਘਰ ਤੋਂ ਜਵਾਬ ਨਹੀਂ ਹੈ।
ਸਾਡੀ ਆਂਟੀ ਚੁਟਕੀ ਜ਼ਿਆਦਾ ਪਿਆਰ ਕਰਦੀ ਆ ਸਾਡੀ ਸੂਬ।
ਉਹ ਤਾਂ ਮਿੰਟ ਚ ਆਉਂਦਾ, ਉਹ ਕਾਇ ਕੋਠੇ ਖੜੇ ਹੋ ਗਈ, ਆਂਟੀ ਆ ਕੇ ਵੀ ਅੱਡੀ ਮਾਰੂਗੀ।
ਬੀਬੀ, ਲਾਗ ਦੇ ਦੋ ਘਰਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਹਾਕਾਂ ਮਾਰਦੀ ਆ।
ਹਾਕਾਂ ਮਾਰਦੀ ਆ।
ਹਾਂ, ਹੁਣ ਮੈਂ ਕਰ ਦਿਨ ਕਹਿੰਦੀ ਉਹਦੀ ਮੰਮੀ, ਕਹਿੰਦੀ ਹੁਣ ਮੈਂ ਦੇਖਦੀ ਬੀਬੀ ਹੁਣ ਉੱਠੂਗੀ ਮੇਰੇ ਪਿੱਛੇ ਤੇ।
ਹਾਂ। ਪਿੱਛੇ ਤੇ, ਹਾਂ।
ਕਹਿੰਦੀ ਕਹੂਗੀ, ਕਹਿੰਦੀ ਪਹਿਲਾਂ ਤਾਂ ਉਹਨੇ ਬਾਥਰੂਮ ਵਿੱਚ ਜਾਣਾ।
ਜਾਣਾ, ਹਾਂ।
ਕਹਿੰਦੀ ਫਿਰ ਉਹਨੇ ਕਮਰੇ 'ਚ ਰਸੋਈ ਵੜਨਾ।
ਵੜਨਾ।
ਕਹਿੰਦੀ ਫਿਰ ਕਹੂਗੀ, "ਇਹ ਬੜੀ ਮੰਮੀ, ਮੰਮਾ ਕਿੱਥੇ ਗਈ?"
ਬੜੀ ਮੰਮੀ, ਹਾਂ। ਕਿੱਥੇ ਗਈ, ਹਾਂ।
ਕਹਿੰਦੀ ਉਹ ਕਹੂਗੀ, "ਉਹ ਤਾਂ ਗਈ।" ਨਹੀਂ ਮੈਂ ਮਰ ਜਾਂ, ਮੈਂ ਵੀ ਜਾਣਾ।
ਜਦੇ ਕਹਿੰਦੀ ਹੈ, "ਮੈਂ ਵੀ ਜਾਣਾ।" ਇੱਕ ਹੋਰ ਨਵੀਂ ਗੱਲ ਸਿੱਖ ਗਈ।
ਹਾਂ।
ਆਏ ਸਿੱਖ ਗਈ, ਪਤਾ ਨਹੀਂ ਬੀਬੀ ਕੀ ਤੇ ਸਿੱਖੀ ਆ।
ਅੱਛਾ।
ਆਏ ਹਾਏ, ਆ ਕਿਆ ਕਰਤਾ ਕਹਿੰਦੀ।
ਹਾਂ।
ਆਏ ਮਾਰਦੀ ਦੰਦਾਂ ਨੂੰ, ਇੱਕ ਮੱਥੇ
ਇੱਕ ਮੱਥੇ ਪਰ ਹੱਥ ਮਾਰਨੀ ਸਿੱਖ ਗਈ।
ਬਹੁਤ ਪਿਆਰੀ ਲੱਗਦੀ ਹੈ, ਬਹੁਤ ਪਿਆਰੀ।
ਬੋਲਦੀ ਬਹੁਤ ਸੋਹਣੀ ਲੱਗਦੀ ਹੈ। ਹਾਂ। ਮੈਂ ਹੱਸਣ ਲੱਗ ਜਾਂਦੀ ਹਾਂ, ਮੈਂ ਕਿਹਾ ਜੈਸਮੀਨ ਤੇ ਬਾਅਦ ਇਹ ਤਿਆਰ ਆ। ਹੈਂ?
ਚਲੋ, ਜੈਸਮੀਨ ਦਾ ਵੀ ਵਿਚਾਰੀ ਦਾ ਆ ਜਾਣਾ ਟਾਈਮ। ਆਪਣੇ ਆਪਣੇ ਘਰ ਜਾਣਾ ਹੀ ਹੈ।
ਬਸ ਜੀ ਬਸ। ਹਾਂ।
ਜਦ ਕਹਿੰਦੇ
ਨਹੀਂ, ਚਲੋ ਪਤਾ ਕਿਆ ਗੱਲ ਆ ਵੀ ਆਏ ਆ ਵੀ ਥੋੜਾ ਜਿਹਾ ਆਹੋ ਲਾ ਜਾਂਦੀ ਆ, ਮਾੜਾ ਮਨ ਜਿਹਾ ਡੋਲਣਾ ਸੁੱਖੋ।
ਉਹਨੂੰ ਹੈਗੀ।
ਮੈਂ ਕਿਹਾ ਤੂੰ ਹਾਂ, ਐ ਨਾ ਕਰੇ, ਹੋ ਜਾਣਾ ਸਭ ਕੁਝ।
ਰਹਿੰਦੀ ਆ। ਹੋ ਜਾਣਾ, ਮਹਾਰਾਜ ਕਰੂਗਾ, ਜਿਹਨੇ ਦਿੱਤੀ ਹੈ, ਕਰਮਾਂ ਮਾ ਕੁਛ ਲਿਖਿਆ ਹੈ, ਉਹ ਕਰੂਗਾ।
ਹਾਂ, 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 ਹਾਂ। ਕਰੂਗਾ ਬਸ। ਸਭ ਕੁਝ ਆ ਬੀਬੀ।
ਮਹਾਰਾਜ।
ਓ ਬਸ ਕਰੋ, ਕਿਆ ਗੱਲਾਂ ਲੈ ਕੇ ਬਹਿ ਗਈ, ਹਟਦੀਆਂ ਹੀ ਨਹੀਂ, ਅੱਗੇ ਤੇ ਅੱਗੇ ਵਧੀ ਜਾਂਦੀ ਹੈ।
ਮੈਂ ਪਤਾ ਕਿਆ ਕਹਿਣੀ ਹੈ ਜੈਸਮੀਨ, ਪਤਾ ਕਿਆ ਗੱਲ ਆ, ਦੇਖ, ਕੋਈ ਵੀ ਆ ਮਾਂ ਬਾਪ ਹਰੇਕ ਗੱਲ ਚੰਗੀ ਸੋਚਦਾ।
ਮਾਂ ਬਾਪ ਮਾੜਾ ਨਹੀਂ ਸੋਚਦਾ।
ਮਾਂ ਬਾਪ ਮਾੜਾ ਨਹੀਂ ਸੋਚਦਾ ਹੈਗਾ। ਹੁਣ ਦੇਖ, ਮੇਰਾ ਇੰਨਾ ਇਹਨਾਂ ਨਾਲ ਉਹ ਆ,
ਭਿੱਜਿਆ ਹੋਇਆ ਏ, ਹਾਂ, ਪਿਆਰ ਹੈ।
ਪਿਆਰ ਆ। ਦੇਖੋ, ਮੈਂ ਇਹਨਾਂ ਨੂੰ ਪਹਿਲਾਂ ਜਦ ਪਹਿਲੀ ਪਹਿਲੀ ਗੱਲਾਂ ਪਿਆਰ ਪਿਆ ਸਾਡਾ ਬੋਬੀ ਹੋਇਆ ਜਦ। ਬੋਬੀ ਹੋਇਆ ਤਾਂ ਇੰਨੀ ਠੰਡ ਪੈਣੀ, ਬਹੁਤ ਪੋਹ ਮਾਘ ਪੈਂਦਾ ਤਾਂ ਮੈਂ ਜਾ ਕੇ ਉਹਨੂੰ ਨਹਾਉਣਾ ਬੀਬੀ।
ਮੈਂ ਵੀ ਤਾਂ, ਹਾਂ।
ਬੋਬੀ ਜਾ ਕੇ ਮੈਂ ਨਹਾਉਣਾ, ਨਲਾ ਨਹੂ ਕੇ ਇਹਨਾਂ ਨੇ ਕਹਿਣਾ, "ਭਾਬੀ ਠੰਡ ਬਹੁਤ ਹੈ।" ਨੇਤਰ ਨੇ ਕਹਿਣਾ, "ਭਾਬੀ ਠੰਡ ਬਹੁਤ।" ਕੁਛ ਨਹੀਂ ਹੁੰਦਾ ਨੇਤਰ, ਬਸ ਪਾਣੀ ਲਿਆ ਦਿਓ ਮੈਨੂੰ ਇੱਥੇ, ਇੱਥੇ ਦੇ ਦਿਓ ਮੈਨੂੰ, ਤੇ ਸਭ ਕੁਛ ਸਾਬਣ ਸੋਡਾ ਲਿਆ ਕੇ ਇੱਥੇ ਰੱਖ ਦੋ ਕੱਪੜੇ, ਬਸ ਕੋਲ ਬਸ ਅੰਦਰ ਹੀ ਨਲਾ ਦੇਣਾ, ਅੰਦਰੇ ਮੈਂ ਉਹ ਕਰਕੇ ਨਲਾ ਕੇ ਇਹਦੇ ਨਾਲ ਪਾ ਦੇਣਾ, ਲਪੇਟ ਕੇ ਪੈ ਜਾ ਇਹਨੂੰ। ਮੈਂ ਕਿਹਾ ਦੇਖ ਲੈ, ਜਦ ਕੁਛ ਨਹੀਂ ਹੋਇਆ,
ਪੁੱਤ ਜਦੇ ਮਰ ਜਾਂਦਾ।
ਹਾਂ, ਕੁਛ ਜਦ ਕੁਛ ਨਹੀਂ ਹੋਇਆ, ਕਹਿੰਦੇ ਨਹੀਂ ਹੁੰਦੇ ਵੀ ਪੁੱਤ ਤਾਂ ਬੀਬੀ ਇੱਕ ਰਾਤ ਦਾ ਨਹੀਂ ਮਾੜਾ ਹੈਗਾ।
ਕਿਆ ਕਰਾਂ, ਜਾਨ ਨਹੀਂ ਨਿਕਲਦੀ।
ਫੇਰ
ਮੈਂ ਬਾਰੀ ਦੇ ਅੰਦਰ ਵੜ ਕੇ ਹਾਕ ਮਾਰਦੀ
ਓਹੋ, ਲੈ।
ਹਾਂ।
ਲੈ।
ਬੋਬੀ ਨੂੰ ਮੈਂ ਹਾਕ ਬਹੁਤ ਮਾਰਦੀ।
ਪਤਾ ਕਿਆ ਗੱਲ ਆ ਬੀਬੀ, ਬੋਬੀ।
ਉਹ ਬੌਬੀ ਦੀ ਜਗ੍ਹਾ ਰੱਬ ਨੇ ਕਰਨ ਨਹੀਂ ਦਿੱਤਾ।
ਅੱਜ
ਕਰਨ ਦੂਸਰਾ ਰੂਪ ਆ ਬੌਬੀ ਦਾ।
ਅੱਜ ਦਿਨ ਮੇਰਾ ਪੁੱਤ ਦਾੜ੍ਹੀ ਵਾਲਾ ਹੁੰਦਾ।
ਹੁੰਦਾ।
ਵਿਆਹੁਣੇ ਵਾਲਾ ਹੁੰਦਾ।
ਮੈਨੂੰ ਤਾਂ ਦੇਖ ਕੇ ਦਿਲ ਕਰਦਾ, ਇੱਕ ਵਾਰੀ ਦੁਸਹਿਰਾ ਤਾਂ ਕਹਿੰਦਾ ਆਂਟੀ ਆਂਟੀ ਨੂੰ ਤਾਂ ਉਹ ਬਣਾਏ ਤੇ, ਕਸਾਰ ਬਣਾਇਆ ਆਂਟੀ, ਜੋ ਹੁਣ ਵਧਾਉਣ ਗਏ ਤੇ।
ਸੁਨੱਖਾ ਵੀ ਬਹੁਤ।
ਆਂਟੀ, ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਕਾਹ ਨਹੀਂ ਬਣਾ ਕੇ ਦਿੰਦੀ ਮੰਮੀ।
ਅੱਛਾ।
ਕਾਹ ਨਹੀਂ ਬਣਾ ਕੇ ਦਿੰਦੀ। ਮੈਂ ਕਿਹਾ ਸੁਖਵੀਰ, ਮੈਂ ਹਾਂ, ਕਿਆ ਕਹਿੰਦਾ? ਕਹਿੰਦੀ ਉਧਰ ਆਂਟੀ ਨੇ ਕਸਾਰ ਬਣਾਇਆ, ਜੌਂ ਦਾ ਮੱਥਾ ਟੇਕਿਆ। ਮੈਂ ਕਿਹਾ ਤੂੰ ਕਾਹਤੇ ਨਹੀਂ ਬਣਾ ਕੇ ਦਿੰਦੀ ਇਹਨੂੰ?
ਹਾਂ।
ਮੈਂ ਕਿਹਾ ਲਿਆ ਪੁੱਤ, ਮੈਂ ਬਣਾ ਕੇ ਦਿੰਦੀ ਹਾਂ। ਮੈਂ ਇੰਨਾ ਕੁ ਪਾਇਆ ਆਟਾ, ਇੰਨੀ ਕੁ ਉਹਦੇ ਤੜਕਣੀ ਦੇ ਵਿੱਚ ਭੁੰਨ ਕੇ, ਕਹਿੰਦਾ ਐਂ ਹਾਂ ਰੱਖ ਲਿਆ ਸੀ ਦੋਹਾਂ ਨੇ। ਮੈਂ ਕਿਹਾ ਆ ਜਾ ਲਿਆ, ਆਪਾਂ ਦੋਹੇ ਖਾਈਏ ਮਾਂ ਪੁੱਤ।
ਹਾਂ।
ਲੱਗੇ ਉਹ ਨੇਤਰ ਆ ਗਿਆ, ਕਹਿੰਦਾ ਓਏ ਹਾਂ ਕਿਆ ਖਾਣਾ? ਕਾਹ ਬਣਾਇਆ ਆਂਟੀ ਨੇ, ਕਹਿੰਦਾ। ਕਾਹ ਬਣਾਇਆ, ਹਾਂ।
ਕਿਆ ਕਰੇ?
ਚਲ ਹੁਣ ਉਹਦੀ ਜਗ੍ਹਾ ਕਰਨ ਆਇਆ।
ਕਰਨ ਆਇਆ,
ਬਾਬਿਆਂ ਨੇ ਕਿਸੇ ਨਾ ਕਿਸੇ ਰੂਪ ਚ ਬਣਾਉਣੀ ਤੀ ਗੱਲ, ਕਰਨ ਦੇ ਦਿੱਤਾ।
ਬਸ, ਬਸ, ਕਹਿੰਦੇ ਨਹੀਂ ਹੁੰਦੇ।
ਦੇਖ ਧੀ, ਕਰਨ ਰਾਜੀ ਰਹੇ।
ਹਾਂ।
ਰਹਿੰਦੀ ਦੁਨੀਆ ਤਾਈਂ ਰਹੇ।
ਹਾਂ।
ਪਰ ਜਿਹੜਾ ਆਪਣਾ ਪੁੱਤ ਦੇਖ ਲਿਆ ਅੱਖੀਂ, ਉਹ ਨਹੀਂ ਮਾਂ ਤੇ ਭੁੱਲਣਾ।
ਮਾਂ ਤੇ ਤਾਂ ਭੁੱਲਦਾ।
ਮੈਂ ਤੇ ਨਹੀਂ ਭੁੱਲਣਾ।
ਮਾਂ ਤੇ ਤਾਂ ਭੁੱਲਦਾ ਹੀ ਨਹੀਂ ਹੁੰਦਾ ਬੀਬੀ। ਸਭ ਕਹਿੰਦੇ ਨੇ ਜਦ ਤੱਕ ਸਾਹ 'ਚ ਸਾਹ ਹੈ।
ਰਾਜੀ ਰਹੇ ਕਰਨ, ਹਾਂ। ਕਰਨ ਵੀ ਪੁੱਤ ਏ ਹੈ।
ਹਾਂ।
ਪਰ ਰੱਬ ਨੇ ਆਪਣੇ ਆਪਣੇ ਥਾਂ ਬਣਾਈ ਹੋਈ ਚੀਜ਼ ਹਰੇਕ ਕੋਈ।
ਹੁਣ ਕਰਦਾ ਬਥੇਰਾ ਉਹ ਕਰਨ, ਸੁੱਖੋ ਦਾ।
ਹਾਂ।
ਬਥੇਰਾ ਕਰਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਰਦਾ ਨਹੀਂ, ਪਰ ਉਹ ਉਹਦੇ ਨਾਲੋਂ ਵੀ, ਸੰਦੀਪ ਨਾਲੋਂ ਵੀ ਜ਼ਿਆਦਾ ਉਹਨੂੰ ਪਿਆਰ ਕਰਦਾ।
ਭਾਈ, ਇਹ ਤਾਂ ਗੱਲਾਂ ਹੋਰ ਪਾਸੇ ਨੂੰ ਚੱਲ ਪਈਆਂ। ਕਿਆ ਤੁਸੀਂ ਖੁਸ਼ੀ ਦੀਆਂ ਗੱਲਾਂ ਕਰਦੀਆਂ ਸੀ, ਤੁਸੀਂ ਤਾਂ ਫੱਟੇ ਹੀ ਚੱਕ ਤੇ, ਪਤਾ ਨਹੀਂ ਕਿਆ ਕਿਆ ਮਿਕਸ ਕਰਤਾ।
ਮਿਕਸ ਨਹੀਂ ਪਤਾ।
ਤੇ ਇਹ ਗੱਲਾਂ ਸੱਚੀਆਂ ਸਾਰੀਆਂ।
ਆਹ ਗੱਲਾਂ ਸੱਚੀਆਂ ਤਾਂ ਹੈਗੀਆਂ। ਇਹ ਚੀਜ਼ਾਂ ਹੁਣ ਹੋ ਲੀਆਂ।
ਹਾਂ।
ਜ਼ਰੂਰੀ ਯਾਦ ਕਰਨਾ, ਦਿਲ ਦੁਖਾਉਣਾ?
ਇਹ ਤਾਂ ਹੈ।
ਤੁਹਾਡੇ ਨਾਲ ਬੀਤ ਲੀਆਂ, ਮੰਨਦੇ ਆਪਾਂ, ਹੋਰਾਂ ਨੂੰ ਵੀ ਚੀਜ਼ ਦੇਖ ਕੇ ਯਾਦ ਆਉਂਦੀ ਹੋਊਗੀ।
ਹਾਂ, ਇਹੀ ਗੱਲ ਆ।
ਆਹ ਗੱਲ ਕਹਿਣਾ ਚਾਹੁੰਦੀ ਆ। ਚਲੋ ਕੋਈ ਨਹੀਂ, ਦਿਲ 'ਚ ਹੁੰਦੀ ਆ ਗੱਲ, ਤੁਸੀਂ ਵੀ ਤਾਂ ਹੀ ਕਰੀ ਆ, ਤੁਹਾਨੂੰ ਕਿਹੜੇ ਸ਼ੌਂਕ ਆ ਭਾਈ, ਇਹ ਤਾਂ ਹੈ ਨਹੀਂ।
ਹਾਂ।
ਚਲੋ ਠੀਕ ਹੈ ਜੀ। ਰਾਸਤੇ 'ਚ ਦਿਖ ਗਿਆ ਸਾਡਾ ਮਾਮਾ। ਮਾਮਾ ਕਹਿੰਦਾ ਲੰਘ ਜਾਓ, ਲੰਘ ਜਾਓ, ਲੰਘ ਜਾਓ। ਮਾਮਾ ਹੁਣ ਜਾਣਾ ਤਾਂ ਹੈਗਾ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਜਸਮੀਨ ਚੱਲੀ ਤੀ ਮੱਲਕ ਦੇ ਕੇ ਚੋਰੀ ਦੇ। ਮੇਰੀ ਪੈ ਗਈ
ਅਸੀਂ ਬੀਬੀ ਨੂੰ ਮਿਲ ਆਏ, ਅਸੀਂ ਬੀਬੀ ਨੂੰ ਮਿਲ ਆਏ।
ਨਹੀਂ, ਚੱਲ ਵਧੀਆ ਹੈ।
ਬੀਬੀ ਕੋ ਘੰਟਾ ਲਾਈ ਆਈ ਆ।
ਨਾ ਨਾ, ਵਧੀਆ ਜੀ, ਵਧੀਆ ਹੈ।
ਹਾਂ।
ਮਾਲੇ ਕਹਿੰਦਾ ਚੱਲ ਵਧੀਆ ਤੁਸੀਂ ਗੇੜਾ ਮਾਰਿਆ ਹੈ।
ਹਾਂ।
ਹਾਂ ਜੀ, ਹਾਂ।
ਉਹ ਤਾਂ ਤੁਸੀਂ ਲੰਘ ਗਏ ਭਾਈ ਛੇਤੀ ਛੇਤੀ ਜੀ, ਤੁਹਾਨੂੰ ਸਾਡੇ ਨਾਲ ਪਿਆਰ ਨਹੀਂ ਤਾਂ ਇਸ ਕਰਕੇ।
ਵੀ ਕਰਨਾ ਤਾਂ।
ਬਸ ਫਿਰ ਆ ਗਈ ਨਾ ਉਹੀ ਗੱਲ, ਆ ਗਈ ਨਾ ਉਹੀ ਗੱਲ, ਆ ਗਈ ਉਹੀ ਗੱਲ। ਤੁਹਾਨੂੰ ਵੀ ਕੰਮ ਬਸ ਸਾਨੂੰ ਵੀ ਕੰਮ।
3 ਵਜੇ ਉੱਥੇ ਟਾਈਮ ਲੱਗ ਗਿਆ।
ਅੱਛਾ ਜੀ।
ਉੱਥੇ ਟਾਈਮ
ਉੱਥੇ ਟਾਈਮ ਲੱਗ ਗਿਆ ਮਾਮੇ, ਸਿਰ ਬਹੁਤ ਦੁਖਦਾ ਬਸ, ਕਿਆ ਕਰੇ। ਕਿੰਨੀ ਸੋਹਣੀ ਹਵਾ ਲੱਗਦੀ ਉਰੇ। ਵਾਹ। ਹਾਂ। ਹਾਂ, ਕਿੱਥੇ ਲੱਗਿਆ ਮਾਮੇ?
ਸਾਡਾ ਮੁੰਡਾ ਇੱਧਰ ਰਹਿੰਦਾ ਚਮਕੌਰ, ਪਤਾ ਨਹੀਂ ਲੱਗਦਾ ਉਹਦਾ ਕਿੱਥੇ ਰਹਿੰਦਾ।
ਹਾਂ।
ਦੀਪਾ ਕਹਿੰਦਾ, ਦੀਪਾ।
ਦੀਪਾ?
ਹਾਂ।
ਕਿਆ ਕੰਮ ਕਰਦਾ?
ਪਤਾ ਹੀ ਨਹੀਂ ਕਿੱਥੇ ਫਿਰਦਾ ਉਹ।
ਮੁੰਡਾ ਤਾਂ ਉਹ ਕੋਈ ਹੋਰ।
ਆਜ਼ਾਦ ਹੀ ਫਿਰਦਾ ਉਹ, ਆਜ਼ਾਦ ਹੀ।
ਉਰੇ ਹੁਣ ਕਿਆ ਪਤਾ ਹੈ।
ਹਾਂ, ਕੁਛ ਨਹੀਂ ਪਤਾ ਲੱਗਦਾ ਹੈ, ਉਹ ਮਧਰਾ ਜਿਹਾ, ਸੁਨੱਖਾ ਜਿਹਾ ਮੁੰਡਾ।
ਕੁਛ ਨਹੀਂ ਪਤਾ ਹੁਣ।
ਚਲੋ।
ਕਿੱਧਰ ਘੁੰਮਦਾ ਉਹ, ਕਿੱਧਰ ਨਹੀਂ।
ਮੈਂ ਤਾਂ ਆਂਟੀ ਨੂੰ ਐਂ ਕਹਿੰਦੀ ਸੀ ਮਾਮੇ, ਮੈਂ ਕਿਹਾ ਕਿਸੇ ਦਿਨ ਟਾਈਮ ਕੱਢ, ਤੈਨੂੰ ਆ ਵੀ ਦਿਖਾ ਲਿਆਉਂਗੇ ਦਾਸਤਾਨ-ਏ-ਸ਼ਹਾਦਤ, ਹੈਨਾ?
ਦੇਖਿਆ, ਹੁਣੇ ਦੇਖਿਆ।
ਆਹੋ, ਟਾਈਮ ਨਹੀਂ ਨਾ ਹੈ ਹੁਣ, ਆਂਟੀ ਬਿਜੀ ਆ, ਨਹੀਂ ਤਾਂ ਮੈਂ ਦਿਖਾ ਵੀ ਲਿਆਵਾਂ। ਆਂਟੀ ਕੋਲ ਟਾਈਮ ਨਹੀਂ ਨਾ।
ਉਹ ਤਾਂ ਹੈ ਜੀ।
ਕਿਸੇ ਨੇ ਆਣਾ ਹੈ ਨਾ, ਤਾਂ ਕਰਕੇ।
ਕੋਈ ਨਹੀਂ, ਫਿਰ ਕੱਢਾਂਗੇ ਟਾਈਮ।
ਹਾਂ।
ਕੋਈ ਨਾ ਜੀ, ਕੋਈ ਨਾ।
ਮਾੜਾ ਜਿਹਾ ਮੀਂਹ ਜਿਹਾ ਪੈ ਲਵੇ, ਨਾਲ ਠੰਡਾ ਜਿਹਾ ਹੋ ਜਾਵੇ ਮੌਸਮ। ਧੁੱਪ ਨੇ ਤਾਂ ਬਸ ਕਰਾਈ ਪਈ ਆ। ਹਾਂ। ਚਲੋ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਓਕੇ ਫਿਰ ਬਾਏ ਬਾਏ ਕਰ ਦਿਓ ਜੀ, ਬਾਏ ਬਾਏ।